ਹਾਂਜੀ ਵਾਹਿਗੁਰੂ ਜੀ, ਪ੍ਰਣਾਮ ਸ਼ਹੀਦਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਜੀ ਜਾਣਦੇ ਹੋ ਕਿ ਅੱਜ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਵਸ ਹੈ ਤੇ ਸਮੂਹ ਭਾਈ ਘਨ੍ਹਈਆ ਜੀ ਸੇਵਾ ਸੋਸਾਇਟੀ ਵੱਲੋਂ ਅੱਜ ਉਹਨਾਂ ਦੀ ਸ਼ਹੀਦੀ ਨੂੰ ਅਸੀਂ ਸੱਤ-ਸੱਤ ਨਮਨ ਕਰਦੇ ਹਾਂ। ਦੇਸ਼ ਦੇ ਮਹਾਨ ਸ਼ਹੀਦਾਂ ਨੂੰ ਯਾਦ ਰੱਖਣਾ, ਸਾਡੇ ਆਉਣ ਵਾਲੇ ਬੱਚਿਆਂ ਨੂੰ ਇਸ ਦਿਸ਼ਾ ਤੇ, ਇਸ ਮਾਰਗ ਤੇ ਚੱਲਣਾ, ਇਹੀ ਸਾਨੂੰ ਸਾਡੇ ਸ਼ਹੀਦ ਸਿਖਾ ਕੇ ਗਏ ਨੇ। ਅਸੀਂ ਇਸੇ ਰਾਹ ਤੇ ਚੱਲ ਕੇ ਆਪਣਾ ਜੀਵਨ ਆਪਣੇ ਦੇਸ਼ ਲਈ ਹਮੇਸ਼ਾ ਕੰਮ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿੱਚ ਹਾਜ਼ਰ ਨੇ ਗੁਰਮੀਤ ਸਿੰਘ ਫੌਜੀ, ਜਿਨ੍ਹਾਂ ਨੇ ਦੇਸ਼ ਲਈ ਸੇਵਾ ਕੀਤੀ ਔਰ ਉਸ ਮਹਾਨ ਸ਼ਹੀਦ ਨੂੰ ਜਿਨ੍ਹਾਂ ਨੇ ਦੇਸ਼ ਕੌਮ ਲਈ ਸ਼ਹੀਦੀ ਦਿੱਤੀ, ਉਹਨਾਂ ਦੇ ਸੰਬੰਧ ਦੇ ਵਿੱਚ ਉਹਨਾਂ ਦੇ ਘਰੇ ਹੀ ਅੱਜ ਇਹ ਜੋ ਉਹਨਾਂ ਨੂੰ ਸਮਰਪਿਤ ਸਮਾਗਮ ਰੱਖਿਆ ਗਿਆ ਸੀ। ਫੌਜੀ ਸਾਹਿਬ, ਕੀ ਕਹਿਣਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸ਼ਹੀਦ ਊਧਮ ਸਿੰਘ ਜੀ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਸੀਂ ਆਪਣੇ ਗ੍ਰਹਿ ਦੇ ਵਿਖੇ ਭਾਈ ਘਨ੍ਹਈਆ ਸੇਵਾ ਸੋਸਾਇਟੀ ਇਕੱਠੇ ਹੋ ਕੇ ਉਹਨਾਂ ਨੂੰ ਯਾਦ ਕੀਤਾ ਹੈ ਔਰ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲ ਰਹੇ ਹਾਂ। ਇਹ ਉਹਨਾਂ ਦੇ ਮਾਰਗ ਤੇ ਚੱਲ ਕੇ ਸਾਨੂੰ ਬਹੁਤ ਖੁਸ਼ੀ ਆ, ਤਾਂ ਕਿ ਸਾਡੀ ਸੰਸਥਾ ਬਹੁਤ ਵਧਦੀ ਫੁੱਲਦੀ ਆ। ਮਾਲਕ ਇੱਦਾਂ ਹੀ ਤਰੱਕੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਿੱਚ ਹੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੱਲ੍ਹ ਸ਼ਹੀਦ ਊਧਮ ਸਿੰਘ ਦਾ ਦਿਹਾੜਾ ਤੁਸੀਂ ਮਨਾਇਆ, ਤਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਸ਼ਹੀਦ ਊਧਮ ਸਿੰਘ ਸਾਡੇ ਦੇਸ਼ ਦੇ, ਕੌਮ ਦੇ ਉਹ ਸ਼ਹੀਦ ਜਿਨ੍ਹਾਂ ਤੇ ਸਾਨੂੰ ਸਦੀਆਂ ਤੱਕ ਮਾਣ, ਕਿਉਂਕਿ ਦੇਸ਼ ਦੀ ਆਜ਼ਾਦੀ ਲਈ ਜੋ ਉਹਨਾਂ ਨੇ ਸੰਘਰਸ਼ ਕੀਤੇ। 1919 ਵਿਸਾਖੀ ਵਾਲਾ ਦਿਨ ਜਲਿਆਂ ਵਾਲੇ ਬਾਗ ਦੇ ਵਿੱਚ ਜੋ ਕਤਲੇਆਮ ਹੋਇਆ ਅੰਗਰੇਜ਼ ਹਕੂਮਤ ਵੱਲੋਂ, ਉਸ ਕਤਲੇਆਮ ਦਾ ਬਦਲਾ ਲੈਣ ਲਈ ਲੰਡਨ ਪਹੁੰਚਦੇ ਨੇ। ਸਾਰਾ ਕੁਝ ਉਹਨਾਂ ਨੇ ਅੱਖੀਂ ਦੇਖਿਆ ਸੀ। ਉਹ ਕਤਲੇਆਮ ਦਾ ਬਦਲਾ ਲਿਆ ਲੰਡਨ ਦੇ ਵਿੱਚ ਜਾ ਕੇ, ਜਨਰਲ ਅਡਵਾਇਰ ਨੂੰ ਮਾਰਿਆ ਔਰ ਸ਼ਹੀਦੀ ਪ੍ਰਾਪਤ ਕੀਤੀ। ਮੈਂ ਸਮਝਦਾ ਵੀ ਜਦੋਂ ਵੀ ਆਪਣੇ ਕਿਸੇ ਸ਼ਹੀਦ ਦਾ ਪ੍ਰਕਾਸ਼ ਦਿਹਾੜਾ ਆਉਂਦਾ ਹੈ ਜਾਂ ਸ਼ਹੀਦੀ ਦਿਹਾੜਾ ਆਉਂਦਾ ਹੈ, ਤਾਂ ਆਪਾਂ ਨੂੰ ਆਪਣੇ ਬੱਚਿਆਂ ਨੂੰ ਵੀ, ਆਪਣੇ ਆਉਣ ਵਾਲੇ ਭਵਿੱਖ ਨੂੰ ਵੀ ਨਾਲ ਜੋੜਨਾ ਚਾਹੀਦਾ ਹੈ, ਤਾਂ ਜੋ ਉਹ ਵੀ ਇਹ ਜਾਣ ਸਕਣ ਕਿ ਆਜ਼ਾਦੀ ਲਈ ਸਾਨੂੰ ਕਿੰਨਾ ਸੰਘਰਸ਼ ਕਰਨਾ ਪਿਆ, ਕਿੰਨੀਆਂ ਕੁਰਬਾਨੀਆਂ ਦੇਣੀਆਂ ਪਈਆਂ। ਸੋ ਹਮੇਸ਼ਾ ਹੀ ਸ਼ਹੀਦਾਂ ਨੂੰ ਯਾਦ ਕਰੋ ਤੇ ਨਤਮਸਤਕ ਹੁੰਦੇ ਹੋਏ ਕੋਈ ਅਜਿਹੇ ਕਾਰਜ ਕਰੋ, ਕੋਈ ਅਜਿਹੇ ਕਾਰਜ ਕਰੋ ਜਿਨ੍ਹਾਂ ਸਦਕਾ ਮਨੁੱਖਤਾ ਦਾ ਵੀ ਭਲਾ ਹੋਵੇ, ਸਮਾਜ ਦਾ ਵੀ ਭਲਾ ਹੋਵੇ।
Thank you.
ਧੰਨਵਾਦ।
ਅੱਜ ਕੱਲ੍ਹ ਸ਼ਹੀਦ ਊਧਮ ਸਿੰਘ ਦਾ ਜਿਹੜਾ ਸ਼ਹੀਦੀ ਦਿਹਾੜਾ ਤੁਸੀਂ ਮਨਾਇਆ ਗਿਆ, ਤੁਹਾਡੀ ਸੰਸਥਾ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਣਾਮ ਸ਼ਹੀਦਾਂ ਨੂੰ ਜਿਹੜੇ ਵਾਰ ਗਏ ਜਿੰਦਗਾਨੀ। ਕੱਲ੍ਹ ਜੋ ਕੌਮ ਦੇ ਮਹਾਨ ਸ਼ਹੀਦ ਸਰਦਾਰ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਲੰਘਿਆ। ਭਾਈ ਘਨ੍ਹਈਆ ਜੀ ਸੇਵਾ ਸੋਸਾਇਟੀ ਵੱਲੋਂ ਉਹਨਾਂ ਨੂੰ ਨਤਮਸਤਕ ਹੁੰਦੇ ਹੋਏ, ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਰੁੱਖ ਵੀ ਲਗਾਏ ਗਏ ਔਰ ਭਾਈ ਘਨ੍ਹਈਆ ਜੀ ਸੇਵਾ ਸੋਸਾਇਟੀ ਦੇ ਸਾਰੇ ਸੇਵਾਦਾਰਾਂ ਵੱਲੋਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਗਈ, ਦੇਗ ਬਣਾ ਕੇ ਸਭ ਦੇ ਸੰਸਾਰ ਦੇ ਭਲੇ ਵਾਸਤੇ ਅਰਦਾਸ ਕੀਤੀ ਗਈ ਔਰ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਸਾਡੀ ਭਾਈ ਘਨ੍ਹਈਆ ਜੀ ਸੇਵਾ ਸੋਸਾਇਟੀ ਜੋ ਉਪਰਾਲੇ ਕਰ ਰਹੀ ਹੈ, ਮਨੁੱਖਤਾ ਦੇ ਭਲੇ ਵਾਸਤੇ, ਸੇਵਾ ਵਾਸਤੇ ਉਪਰਾਲੇ ਕਰ ਰਹੀ ਹੈ। ਸੁਸਾਇਟੀ ਜਿੰਨੇ ਵੀ ਗੁਰੂਆਂ ਦੇ ਜਨਮ ਦਿਨ ਆਉਂਦੇ ਨੇ, ਪ੍ਰਕਾਸ਼ ਦਿਹਾੜੇ ਆਉਂਦੇ ਨੇ, ਸ਼ਹੀਦੀ ਦਿਹਾੜੇ ਆਉਂਦੇ ਨੇ ਔਰ ਇਹ ਸਾਰੇ ਅਸੀਂ ਮਨਾਉਂਦੇ ਆ ਔਰ ਇਹ ਦਿਨਾਂ ਦੇ ਵਿੱਚ ਅਸੀਂ ਉਹਨਾਂ ਪਰਿਵਾਰਾਂ ਦੀ ਸੇਵਾ ਕਰਦੇ ਹਾਂ ਜਿਨ੍ਹਾਂ ਦਾ ਕਿ ਕੋਈ ਸਹਾਰਾ ਨਹੀਂ ਹੁੰਦਾ। ਔਰ ਮਨੁੱਖਤਾ ਦੀ ਸੇਵਾ ਵੀ ਸਤਿਗੁਰਾਂ ਦੇ ਹੁਕਮਾਂ ਮੁਤਾਬਕ ਸਭ ਤੋਂ ਵੱਡੀ ਸੇਵਾ ਹੈ। ਜੇ ਆਪਾਂ ਇਹ ਸੇਵਾ ਵੀ ਕਰਦੇ ਹਾਂ ਤਾਂ ਇਸ ਤੋਂ ਵੱਡਾ ਕੋਈ ਹੋਰ ਉਪਰਾਲਾ ਨਹੀਂ ਹੈ, ਕਿਉਂਕਿ ਗਰੀਬਾਂ ਨੂੰ, ਜਿਹੜੇ ਲੋੜਵੰਦ ਪਰਿਵਾਰ ਨੇ, ਬਹੁਤ ਘੱਟ ਪੁੱਛਦੇ ਨੇ, ਬਹੁਤ ਘੱਟ ਧਿਆਨ ਰੱਖਦੇ ਨੇ। ਇਹੋ ਜਿਹੀਆਂ ਸੁਸਾਇਟੀਆਂ ਸਾਡੇ ਖੰਨਾ ਸ਼ਹਿਰ ਦੇ ਵਿੱਚ ਬਹੁਤ ਚੱਲਦੀਆਂ ਨੇ, ਜਿਹੜੀਆਂ ਕਿ ਮਨੁੱਖਤਾ ਦੀ ਸੇਵਾ ਕਰਦੀਆਂ ਨੇ, ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੀਆਂ ਨੇ।
Thank you. GDS Punjab news TV ਦੇਖਦੇ ਸਾਰੇ ਹੀ ਭੈਣ ਭਾਈਆਂ, ਸਤਿ ਸ਼੍ਰੀ ਅਕਾਲ ਜੀ। ਭਾਈ ਘਨ੍ਹਈਆ ਸੰਸਥਾ ਵੱਲੋਂ ਕੱਲ ਸ਼ਹੀਦ ਊਧਮ ਸਿੰਘ ਦਾ ਦਿਹਾੜਾ ਮਨਾਇਆ ਗਿਆ। ਸਾਡੇ ਨਾਲ ਵੀਰ ਜੀ ਹਾਜ਼ਰ ਨੇ। ਵੀਰ ਜੀ, ਚੈਨਲ ਤੁਹਾਡਾ ਸਵਾਗਤ ਆ। ਕੱਲ ਜਿਹੜਾ ਤੁਸੀਂ ਸ਼ਹੀਦ ਆਜ਼ਮ ਊਧਮ ਸਿੰਘ ਦਾ ਜਨਮ ਦਿਹਾੜਾ ਮਨਾਇਆ, ਰੁੱਖ ਵੀ ਲਗਾਏ ਨੇ ਬੱਚਿਆਂ ਨੇ ਤੁਹਾਡੇ ਨਾਲ ਰਲ ਕੇ, ਬਹੁਤ ਵਧੀਆ ਵਰਕ ਕੀਤਾ ਸੀ। ਹੋਰ ਵੀ ਤੁਹਾਡੇ ਵਰਕ ਚੈਨਲ ਤੇ ਦੇਖਦੇ ਰਹਿੰਦੇ ਆ। ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਸਭ ਦਾ ਧੰਨਵਾਦ, ਅੱਜ ਤੁਸੀਂ ਆਏ ਹੋ ਔਰ ਸਾਡੀ drive time to time cover ਕਰਦੇ ਹੋ। ਭਾਈ ਘਨ੍ਹਈਆ ਜੀ ਸੇਵਾ ਸੋਸਾਇਟੀ ਪਿਛਲੇ ਕਈ ਸਾਲਾਂ ਤੋਂ ਰੁੱਖ ਲਗਾਓ ਅਭਿਆਨ ਦੇ ਵਿੱਚ ਜੁੜੀ ਹੋਈ ਹੈ। ਸਾਲ ਦੇ ਵਿੱਚ ਅਸੀਂ ਤਕਰੀਬਨ 10 ਤੋਂ 15 ਹਜ਼ਾਰ ਰੁੱਖ ਲਗਾਉਂਦੇ ਹਾਂ ਤੇ ਕੱਲ ਇੱਕ ਇਹੋ ਜਿਹਾ ਇੰਪੋਰਟੈਂਟ ਡੇ ਸੀ, ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਸੀ ਤੇ ਉਸ ਦਿਨ ਅਸੀਂ ਪੌਦੇ ਲਗਾਏ ਬੱਚੇ ਯੰਗਸਟਰਸ ਤੋਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਯੰਗਸਟਰ ਜਿਹੜਾ ਹੈਗਾ ਉਹ ਰੁੱਖਾਂ ਨਾਲ ਜੁੜੇ, ਉਹਨੂੰ ਆਪਣੇ ਪ੍ਰਤੀ, ਆਪਣੀ ਐਨਵਾਇਰਮੈਂਟ ਦੇ ਪ੍ਰਤੀ ਜਾਗਰੂਕਤਾ ਆਵੇ। ਔਰ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਜਦੋਂ ਉਹਨਾਂ ਦੀ ਐਨਰਜੀ ਸਹੀ ਜਗ੍ਹਾ ਚੈਨਲਾਈਜ਼ ਹੋਊਗੀ ਤਾਂ ਮੈਨੂੰ ਲੱਗਦਾ ਜਿਹੜੇ ਡਰੱਗ ਦੇ ਰਿਲੇਸ਼ਨ ਦੇ ਵਿੱਚ ਵੀ ਜਿਹੜੀਆਂ ਪ੍ਰੋਬਲਮਸ ਆ ਰਹੀਆਂ, ਲੋਕ ਜ਼ਿਆਦਾ ਡਰੱਗ ਐਡਿਕਟ ਹੋ ਰਹੇ ਆ, ਇਹਨਾਂ ਤੋਂ ਵੀ ਆਪਾਂ ਨੂੰ ਛੁਟਕਾਰਾ ਮਿਲ ਪਾਊਗਾ। ਤਾਂ ਸਾਡਾ ਇਹ ਹੀ ਟੀਚਾ ਰਹਿੰਦਾ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਈਏ, ਇੱਕ ਸਾਫ਼ ਔਰ ਸਵੱਛ ਐਨਵਾਇਰਮੈਂਟ ਅਸੀਂ ਆਪਣੀ ਅਗਲੀ ਜਨਰੇਸ਼ਨ ਨੂੰ ਦੇ ਕੇ ਜਾਈਏ ਜੀ।
ਸਰ, ਕਿੰਨੇ ਟਾਈਮ ਤੋਂ ਤੁਹਾਡੀ ਸੰਸਥਾ ਲਗਾਤਾਰ ਰੁੱਖ ਲਗਾ ਰਹੀ ਹੈ?
ਤਕਰੀਬਨ ਜੀ 5 ਸਾਲ ਹੋ ਗਏ ਹਨ ਸਾਨੂੰ। 5 ਸਾਲਾਂ ਦੇ ਵਿੱਚ ਤਕਰੀਬਨ ਹਰ ਸਾਲ ਸਾਡੀ ਜਿਹੜੀ ਸੰਸਥਾ ਦਾ ਇੱਕ ਟੀਚਾ ਹੁੰਦਾ 10 ਤੋਂ 15 ਹਜ਼ਾਰ ਰੁੱਖ ਲਗਾਉਣਾ, ਪਰ ਇਸ ਸਾਲ ਅਸੀਂ ਸੰਭਵ ਆਰਗੇਨਾਈਜੇਸ਼ਨ ਲੁਧਿਆਣਾ ਨਾਲ ਰਲ ਕੇ 1 ਲੱਖ ਰੁੱਖ 1 ਘੰਟੇ ਵਿੱਚ ਲਗਾਏ ਸੀ 14 ਜੁਲਾਈ 'ਚ, ਜਿਹਦੇ ਵਿੱਚ ਸਾਡੇ 200 ਯੋਧੇ ਖੰਨੇ ਖੰਨੇ ਤੋਂ ਹੀ ਮਤਲਬ ਕਿ ਸਾਡੇ ਨਾਲ ਅਟੈਚ ਸੀ ਔਰ ਉਸੇ ਇੱਥੇ 1151 ਰੁੱਖ ਅਸੀਂ ਖੰਨੇ ਦੇ ਵਿੱਚ ਉਸ ਦਿਨ ਲਗਾਏ।
ਜਿਵੇਂ ਸਰ ਵੀਡੀਓ ਵੀ ਤੁਹਾਡੀ ਦੇਖਦੇ ਰਹਿੰਦੇ ਆ, ਤੁਹਾਡੀ ਸੰਸਥਾ ਨਾਲ ਬਹੁਤ ਬੱਚੇ ਵੀ ਜੁੜੇ ਹੋਏ ਆ, ਸਾਡੀਆਂ ਭੈਣਾਂ ਵੀ ਜੁੜੇ ਹੋਏ ਆ, ਵੀਰ ਵੀ ਜੁੜੇ ਹੋਏ ਆ, ਕਿਉਂਕਿ ਜੇ ਇੱਕ ਨਸ਼ੇ ਦੇ ਵਿੱਚ ਨੌਜਵਾਨ ਆਦੀ ਹੋ ਗਏ ਨੇ, ਉਹਨਾਂ ਨੂੰ ਆਪਾਂ ਨਸ਼ੇ ਦੇ ਡਰੱਗ ਦੇ ਵਿੱਚੋਂ ਕੱਢਣਾ, ਉਹਨਾਂ ਬਾਰੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖਿਓ ਜੀ, ਮੈਂ ਫੋਰਨ 'ਚ ਵੀ ਰਿਹਾ, ਮੈਨੂੰ ਐਂ ਲੱਗਦਾ ਵੀ ਜਿਹੜਾ ਪ੍ਰੋਬਲਮ ਦਾ ਸੋਲੂਸ਼ਨ ਹੁੰਦਾ ਹੈ, ਉਹ ਕਦੇ ਵੀ ਪ੍ਰੋਬਲਮ ਦੇ ਵਿੱਚ ਨਹੀਂ ਹੁੰਦਾ। ਉਹਨਾਂ ਦਾ ਜਿਹੜਾ ਦਿਮਾਗ ਹੈ, ਕਿਸੇ ਹੋਰ ਜਗ੍ਹਾ ਲਾ ਦੇਣਾ ਹੀ ਸੋਲੂਸ਼ਨ ਹੈ। ਜਦੋਂ ਵੀ ਕੋਈ ਗਲਤ ਹੈਬਿਟ ਹੋਵੇ ਤਾਂ ਆਪਾਂ ਉਹ ਹੈਬਿਟ ਦੇ ਬਾਰ-ਬਾਰ ਯਾਦ ਕਰਾਉਣ ਦੀ ਬਜਾਏ ਉਹਨੂੰ ਦੂਸਰੀ ਜਗ੍ਹਾ ਲਾ ਦਈਏ। ਤਾਂ ਅਸੀਂ ਆਪਣੇ ਯੰਗਸਟਰਸ ਨੂੰ, ਅਸੀਂ ਬੀਇੰਗ ਦੋਨੋਂ ਅਸੀਂ ਟੀਚਰ ਹੈ, ਅਸੀਂ ਸੰਸਥਾ ਨਾਲ ਬਹੁਤ ਦੇਰ ਤੋਂ ਜੁੜੇ ਹੋਏ ਹਾਂ, ਅਸੀਂ ਆਪਣੇ ਬੱਚਿਆਂ ਨੂੰ ਉਹਨਾਂ ਦੀ ਹੈਬਿਟਸ ਤੋੜਨ ਦੀ ਬਜਾਏ ਉਹਨੂੰ ਨਵੀਆਂ ਹੈਬਿਟਸ ਜੁਆਇਨ ਕਰਵਾਉਂਦੇ ਹਾਂ। ਅਸੀਂ ਉਹਨਾਂ ਤੋਂ ਪਾਰਕ ਮੇਨਟੇਨ ਕਰਵਾ ਲੈਂਦੇ ਹਾਂ, ਰੁੱਖ ਲਗਵਾ ਲੈਂਦੇ ਹਾਂ, ਉਹਨਾਂ ਤੋਂ ਕੁਛ ਨਾ ਕੁਛ ਸਮਾਜਿਕ ਜਿਹੜੀ ਉਹਨਾਂ ਦੀ ਆਪਣੀਆਂ ਜ਼ਿੰਮੇਵਾਰੀਆਂ, ਅਸੀਂ ਉਹਨਾਂ ਤੋਂ ਉਹ ਨਿਭਾਉਂਦੇ ਹਾਂ। ਜਦੋਂ ਉਹ ਨਿਭਾਉਣ ਦਾ ਸ਼ੁਰੂ ਕਰਦੇ ਹਾਂ, ਉਹਨਾਂ ਨੂੰ ਬੜਾ ਮਨ ਲੱਗਦਾ ਉਸ ਚੀਜ਼ ਦੇ ਵਿੱਚ। ਔਰ ਮੈਨੂੰ ਲੱਗਦਾ ਵੀ ਆਉਣ ਵਾਲਾ ਜਿਹੜਾ ਸਮਾਂ ਹੈਗਾ, ਆਪਾਂ ਉਹਨਾਂ ਨੂੰ ਕਿਸੇ ਨਵਾਂ ਐਸੇ ਜਿਹੜੇ ਉਪਰਾਲੇ ਹੈ, ਇਹਨਾਂ ਦੇ ਵਿੱਚ ਇਨਵੋਲਵ ਕਰੀਏ, ਮੈਨੂੰ ਲੱਗਦਾ ਬਹੁਤ ਸੋਹਣੀ ਗੱਲ ਹੋਏਗੀ।
Thank you sir.
Thank you.
GDS Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।